ਹਨੂਮਾਨਗੜ੍ਹ ਦੇ ਟਿੱਬੀ ਦੇ ਵਿੱਚ ਏਥਨੋਲ ਦੀ ਫੈਕਟਰੀ ਲਾਉਣ ਵਾਲੀ ਸੀ ਸਰਕਾਰ, ਤਾਂ ਦੱਸ ਦਈਏ ਕਿਸਾਨਾਂ ਦੇ ਵੱਲੋਂ ਉਸ ਫੈਕਟਰੀ ਨੂੰ ਲਾਉਣ ਦੇ ਵਿੱਚ ਵੱਡਾ ਵਿਰੋਧ ਕੀਤਾ ਗਿਆ। ਤਾਂ ਨੌਜਵਾਨ ਕਿਸਾਨਾਂ ਨੇ ਟਰੈਕਟਰ ਲੈ ਕੇ ਪੂਰੀ ਫੈਕਟਰੀ ਜਿਹੜੀ ਤਹਿਸ ਨਹਿਸ ਕਰ ਦਿੱਤੀ ਹੈ। ਫੈਕਟਰੀ ਦੀਆਂ ਜਿੰਨੀਆਂ ਦੀਵਾਰਾਂ ਸੀ, ਸਾਰੀਆਂ ਦੇ ਉੱਪਰ ਟਰੈਕਟਰ ਚਾੜ੍ਹ ਦਿੱਤੇ ਨੇ। ਪੂਰੀ ਤਰ੍ਹਾਂ ਫੈਕਟਰੀ ਦਾ ਜਿੰਨਾ ਵੀ ਇੱਥੇ ਇਹ ਕੰਮ ਹੋਇਆ ਹੋਇਆ ਸੀ, ਸਾਰਾ ਹੀ ਰੋਕ ਕੇ ਰੱਖ ਦਿੱਤਾ। ਤਾਂ ਪੂਰੀ ਫੈਕਟਰੀ ਦੀ ਚਾਰ ਦੀਵਾਰੀ ਨੂੰ ਢਾਹ ਢੇਰੀ ਕਰ ਦਿੱਤਾ। ਦੇਖੋ ਕਿਸ ਤਰੀਕੇ ਦੇ ਨਾਲ ਟਰੈਕਟਰ ਹੈ ਟੈਂਕਾਂ ਦੇ ਵਾਂਗ ਲਿਆ ਕੇ ਇਸ ਫੈਕਟਰੀ ਦੀਆਂ ਦੀਵਾਰਾਂ ਦੇ ਉੱਪਰ ਚੜ੍ਹਾ ਦਿੱਤੇ ਨੇ। ਹੂਬਹੂ ਜਿਵੇਂ ਦਿੱਲੀ ਅੰਦੋਲਨ ਦੇ ਵੇਲੇ ਬਾਰਡਰ ਪੱਟਿਆ ਸੀ, ਇਹ ਸ਼ੰਭੂ ਬੈਰੀਅਰ ਤੋੜਿਆ ਸੀ, ਉਸੇ ਤਰ੍ਹਾਂ ਕਿਸਾਨਾਂ ਨੇ ਇਸ ਫੈਕਟਰੀ ਦੇ ਵੀ ਪੂਰੇ ਜਿੰਨੇ ਬਾਉਂਡਰੀ ਵਾਲ ਸੀਗੀਆਂ, ਦੀਵਾਰਾਂ ਸੀ, ਸਾਰੀਆਂ ਹੀ ਟਰੈਕਟਰ ਚਾੜ੍ਹ ਕੇ ਪੱਟ ਦਿੱਤੀਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਟਰੈਕਟਰ ਜਿਹੜਾ ਇਸ ਫੈਕਟਰੀ ਦੀਆਂ ਕੰਧਾਂ ਦੀਆਂ ਹਿੱਕਾਂ ਤੇ ਚੜ੍ਹਾਇਆ ਜਾ ਰਿਹਾ। ਤਾਂ ਇਹ ਗਡਕਰੀ ਦੀ ਫੈਕਟਰੀ ਦੱਸੀ ਜਾ ਰਹੀ ਹੈ, ਨਿਤਿਨ ਗਡਕਰੀ ਦੀ। ਦੇਖ ਸਕਦੇ ਹੋ ਤੁਸੀਂ ਇਹ ਕਿੰਨੀ ਜਿਹੜੀ ਇਹ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਾਂ ਬਹੁਤ ਵੱਡਾ ਵਿਰੋਧ ਹੈ ਇਸ ਫੈਕਟਰੀ ਦਾ ਕੀਤਾ ਗਿਆ। ਸਾਰੀ ਹੀ ਫੈਕਟਰੀ ਜਿਹੜੀ ਹੈ ਤਹਿਸ ਨਹਿਸ ਕਰਕੇ ਰੱਖ ਦਿੱਤੀ ਗਈ ਇਹਨਾਂ ਨੌਜਵਾਨਾਂ ਦੇ ਵੱਲੋਂ। ਦੇਖ ਸਕਦੇ ਹੋ ਏਥਨੋਲ ਦੀ ਫੈਕਟਰੀ ਦਾ ਵੱਡਾ ਵਿਰੋਧ।